ਅਸੀਂ ਬੱਚਾ ਨਾਲ ਲੈ ਕੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ ਸਾਨੂੰ? ਤੁਸੀਂ ਸਾਨੂੰ ਜਵਾਬ ਦਿਓ ਕਿ ਜੇ ਅਸੀਂ ਗੁੜੀਆ ਲੈ ਕੇ ਆਏ ਤੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ? ਤੁਸੀਂ ਇੰਨਾ ਗੁੰਡੀ ਗੁੰਡਾਗਰਦੀ ਕਿਉਂ ਪਾਉਂਦੇ ਹੋ ਤੁਸੀਂ? ਇਹ ਅਸੀਂ ਛੋਟੀ ਗੁੜੀਆ ਨਾਲ ਲੈ ਕੇ ਆਏ ਦੀ ਆ, ਇਹ ਦੇਖੋ ਸਾਰੇ ਜਾਣੇ ਆ। ਹਾਂ, ਇਹ ਕਹਿੰਦੇ ਚੈੱਕ ਨਹੀਂ, ਚੈੱਕ ਨਹੀਂ ਕਰਨਾ। ਕਿਹੜੀ ਗੱਲ ਨਹੀਂ ਚੈੱਕ ਕਰਨਾ?
ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਪੰਜਾਬ ਦੇ ਲੋਕਾਂ ਨੂੰ ਹਰ ਇੱਕ ਸਿਹਤ ਸੁਵਿਧਾ ਦੇਣ ਦੀ ਗੱਲ ਕਰ ਰਹੀ ਹੈ, ਤੇ ਉੱਥੇ ਹੀ ਪਠਾਨਕੋਟ ਦੇ ਸਰਕਾਰੀ ਹਸਪਤਾਲ ਅਕਸਰ ਸੁਰਖੀਆਂ ਦੇ ਵਿੱਚ ਰਹਿੰਦਾ ਹੈ, ਜਿਸ ਦੇ ਵਿੱਚ ਲੋਕ ਖੱਜਲ ਖੁਆਰ ਹੁੰਦੇ ਨਜ਼ਰ ਆ ਰਹੇ ਨੇ। ਤੇ ਦੱਸ ਦਈਏ, ਇਦਾਂ ਦਾ ਇੱਕ ਮਾਮਲਾ ਉਸ ਵੇਲੇ ਦੇਖਣ ਨੂੰ ਮਿਲਿਆ ਜਦੋਂ ਪਠਾਨਕੋਟ ਦੇ ਸਰਕਾਰੀ ਹਸਪਤਾਲ ਵਿਖੇ ਆਪਣੀ ਅੱਖਾਂ ਵਿਖਾਉਣ ਆਈ ਇੱਕ ਮਹਿਲਾ ਦੇ ਨਾਲ ਅੱਖਾਂ ਦੀ ਮਾਹਿਰ ਡਾਕਟਰ ਵੱਲੋਂ ਤਿੱਖੀ ਨੋਕ-ਝੋਕ ਕੀਤੀ ਗਈ ਅਤੇ ਡਾਕਟਰ ਵੱਲੋਂ ਬਦਸਲੂਕੀ ਕੀਤੀ ਗਈ, ਜਿਸ ਦੇ ਪਿੱਛੇ ਕਾਰਨ ਸੀ ਕਿ ਅੱਖਾਂ ਦੀ ਡਾਕਟਰ ਨੇ ਮਹਿਲਾ ਨੂੰ ਮਹਿਲਾ ਮਰੀਜ਼ ਨੂੰ ਆਪਣੇ ਬੱਚੇ ਨੂੰ ਕਮਰੇ ਤੋਂ ਬਾਹਰ ਛੱਡ ਕੇ ਆਉਣ ਦੇ ਲਈ ਕਿਹਾ ਸੀ, ਜਿਸ ਤੋਂ ਬਾਅਦ ਜਦੋਂ ਮਹਿਲਾ ਮਰੀਜ਼ ਨੇ ਇਨਕਾਰ ਕਰ ਦਿੱਤਾ ਤਾਂ ਅੱਖਾਂ ਦੀ ਡਾਕਟਰ ਨੇ ਉਸ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਜਾਣ ਲਈ ਕਿਹਾ ਤੇ ਉਸ ਦੇ ਨਾਲ ਬਦਸਲੂਕੀ ਕੀਤੀ ਗਈ, ਤੇ ਜਿਸ ਦਾ ਵੀਡੀਓ ਵਾਇਰਲ ਹੋ ਰਿਹਾ ਹੈ। ਤੇ ਉਸ ਤੋਂ ਬਾਅਦ ਉੱਚ ਅਧਿਕਾਰੀਆਂ ਵੱਲੋਂ ਇਸ ਦਾ ਕੜਾ ਸੰਗਿਆਨ ਲੈਂਦੇ ਹੋਏ ਜਿਹੜਾ ਹੈ, ਜਿੱਥੇ ਡਾਕਟਰ ਨੂੰ ਡੈਪੂਟੇਸ਼ਨ ਤੇ ਜਿਹੜੀ ਹੈ ਆਈ ਸੀ ਉਸ ਨੂੰ ਫਿਰ ਵਾਪਸ ਭੇਜ ਦਿੱਤਾ ਹੈ, ਉੱਥੇ ਹੀ ਉਸ ਦੇ ਉੱਪਰ ਕਾਰਵਾਈ ਕਰਨ ਦੀ ਸਿਹਤ ਵਿਭਾਗ ਨੂੰ ਵੀ ਲਿਖਿਆ ਗਿਆ ਹੈ। ਤੇ ਉੱਥੇ ਹੀ ਜੇਕਰ ਅਸੀਂ ਗੱਲ ਕਰੀਏ ਸਰਕਾਰੀ ਹਸਪਤਾਲ ਦੇ ਐਸਐਮਓ, ਤਾਂ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਬੀਤੇ ਦਿਨ ਇੱਕ ਵੀਡੀਓ ਜਿਹੜੀ ਹੈ ਵਾਇਰਲ ਹੋਈ ਸੀ, ਜੋ ਕਿ ਉਹਨਾਂ ਦੇ ਧਿਆਨ ਦੇ ਵਿੱਚ ਆਈ ਹੈ, ਤੇ ਇਸ ਵੀਡੀਓ ਦੇ ਆਧਾਰ ਤੇ ਜੋ ਬਦਸਲੂਕੀ ਡਾਕਟਰ ਦੇ ਵੱਲੋਂ ਮਹਿਲਾ ਮਰੀਜ਼ ਦੇ ਨਾਲ ਕੀਤੀ ਗਈ ਹੈ, ਉਸ ਨੂੰ ਲੈ ਕੇ ਡਾਕਟਰ ਜੋ ਕਿ ਡੈਪੂਟੇਸ਼ਨ ਤੇ ਆਈ ਸੀ ਉਸ ਨੂੰ ਵਾਪਸ ਭੇਜ ਦਿੱਤਾ ਗਿਆ ਹੈ। ਇੰਨੀ ਇਹੀ ਨਹੀਂ, ਸਿਹਤ ਵਿਭਾਗ ਨੂੰ ਵੀ ਇਸ ਡਾਕਟਰ ਵੱਲੋਂ ਜਿਹੜਾ ਹੈ ਉਸ ਦੀ ਗਲਤੀ ਦੇ ਬਾਰੇ ਜਿਹੜਾ ਬਣਦੀ ਕਾਰਵਾਈ ਕਰਨ ਦੇ ਲਈ ਵੀ ਲਿਖਿਤ ਅਰਜ਼ੀ ਜਿਹੜੀ ਉਹ ਦਿੱਤੀ ਗਈ ਹੈ।
ਅਸੀਂ ਬੱਚਾ ਨਾਲ ਲੈ ਕੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ ਸਾਨੂੰ? ਤੁਸੀਂ ਸਾਨੂੰ ਜਵਾਬ ਦਿਓ ਕਿ ਜੇ ਅਸੀਂ ਗੁੜੀਆ ਲੈ ਕੇ ਆਏ ਤੇ ਤੁਸੀਂ ਕਿਉਂ ਨਹੀਂ ਚੈੱਕ ਕਰ ਸਕਦੇ? ਤੁਸੀਂ ਇੰਨਾ ਗੁੰਡੀ ਗੁੰਡਾਗਰਦੀ ਕਿਉਂ ਪਾਉਂਦੇ ਹੋ ਤੁਸੀਂ?
ਤੁਸੀਂ ਪਾ ਰਹੇ, ਮੈਂ ਨਹੀਂ ਪਾਉਂਦੀ।
ਨਹੀਂ, ਗੁੰਡਾਗਰਦੀ ਤੁਸੀਂ ਪਾ ਰਹੇ ਹੋ। ਇਹ ਅਸੀਂ ਛੋਟੀ ਗੁੜੀਆ ਨਾਲ ਲੈ ਕੇ ਆਏ ਦੀ ਆ, ਇਹ ਦੇਖੋ ਸਾਰੇ ਜਾਣੇ ਆ। ਹਾਂ, ਇਹ ਕਹਿੰਦੇ ਚੈੱਕ ਨਹੀਂ, ਚੈੱਕ ਨਹੀਂ ਕਰਨਾ। ਕਿਹੜੀ ਗੱਲ ਨਹੀਂ ਚੈੱਕ ਕਰਨਾ? ਮੈਡਮ, ਤੁਸੀਂ ਸਾਨੂੰ ਜਵਾਬ ਦਿਓ, ਕਿਉਂ ਨਹੀਂ ਚੈੱਕ ਕਰਨਾ ਤੁਸੀਂ?
ਮੈਂ ਚੱਲੀ ਹਾਂ, ਮੈਂ ਚੱਲੀ ਹਾਂ।
ਨਹੀਂ, ਜਾਓ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਜਵਾਬ ਦਿਓ ਕਿ ਤੁਸੀਂ ਕਿਉਂ ਚੈੱਕ ਨਹੀਂ ਕਰਨਾ। ਹਾਂ, ਬੱਚੇ ਨਾਲ ਅਸੀਂ ਆਏ ਦੇ, ਤੁਸੀਂ ਕਿਉਂ ਚੈੱਕ ਨਹੀਂ ਕਰ ਸਕਦੇ? ਤੁਸੀਂ ਸਾਨੂੰ ਇਹ ਗੱਲ ਦਾ ਜਵਾਬ ਦਿਓ।
ਚੈੱਕ ਕਰਾਉਣਾ ਤੁਹਾਡੇ ਮਸਲਾ ਕੇ ਚੈੱਕ ਕਰਾਓ।
ਹਾਂਜੀ,
ਤੁਸੀਂ ਜੋ ਕਰ ਰਹੇ ਕਰਦੇ ਰਹੋ, ਮੈਨੂੰ ਡਰ ਨਹੀਂ ਹੈਗਾ।
ਹਾਂ, ਤੁਹਾਨੂੰ ਡਰ ਕਿਉਂਕਿ ਤੁਹਾਨੂੰ ਕਿਸੇ ਦਾ ਡਰ ਹੈ ਹੀ ਨਹੀਂ।
ਜੋ ਕਰ ਰਹੇ ਨਾ, ਤੁਹਾਡੀ ਵਾਕਫੀ ਮੇਰੀ ਵਾਕਫੀ ਬਹੁਤ ਹੈ, ਮੇਰੀ ਵਾਕਫੀ ਬਹੁਤ ਹੈ।
ਤੁਹਾਨੂੰ ਡਰ ਹੈ ਨਹੀਂ ਕਿਸੇ ਦਾ। ਬਾਕਵੀ ਹੋਏਗੀ ਤਾਂ ਕੀ ਹੈ? ਤੁਸੀਂ ਸਰਕਾਰ ਦੇ ਨੌਕਰ ਹੋ, ਬਾਕਵੀ ਤਾਂ ਕੋਈ ਨਹੀਂ ਚੱਲਦਾ ਇੱਥੇ, ਸਾਰਿਆਂ ਦੀ ਬਾਕਵੀ ਬਹੁਤ ਹੈ।
ਆਹ ਜੋ ਕਰ ਰਹੇ ਹੋ ਨਾ, इनके बाद घर जाने फिर
ਬਾਕਵੀ ਬਹੁਤ ਹੈ, ਬਾਕਵੀ ਸਾਰਿਆਂ ਦੀ ਬਹੁਤ ਹੈ। ਤੁਹਾਡੀ ਜੇ ਸਾਡੀ ਬਾਕਵੀ ਹੈ ਨਾ, ਸਾਡੀ ਵੀ ਬਾਕਵੀ ਬਹੁਤ ਹੈ।
ਜਾਓ, ਮੈਂ ਚੈੱਕ ਕਰਨਾ, ਤੁਹਾਡਾ ਮੈਂ ਚੈੱਕ ਕਰਨਾ ਨਹੀਂ, ਜਾਓ ਜਾਓ।
ਹਾਂ, ਤੁਸੀਂ ਚੈੱਕ ਕਿਉਂ ਨਹੀਂ ਕਰਨਾ, ਤੁਸੀਂ ਦੱਸੋ। ਹਾਂ,
ਜੋ ਤੁਸੀਂ ਕਹਿੰਦੇ ਗੁੰਡਾਗਰਦੀ ਤੁਸੀਂ ਖਿਲਾ ਰਹੀ ਹੈ ਨਾ, ਮੈਂ ਚੈੱਕ ਕਰਾਂਗੀ।
ਆਏ ਕੀ ਗਿਆ ਤੁਸੀਂ ਤੇ ਆਏ ਦੱਸੋ, ਆਹ ਕੀ ਲਾਗੇ ਦੱਸੋ, ਸਾਰੇ ਜਾਣੇ ਦੇਖੇ ਕਰਦੇ ਆ, ਦੱਸੋ ਕੀ ਆ?
ਇਹ ਦੇਖ ਲਿਆ, ਦੇਖੋ ਲੱਗੇ ਤੇ ਮੈਂ ਚੈੱਕ ਨਹੀਂ ਕਰਨੀ ਨਾ, ਮੈਂ ਨਹੀਂ
ਹਾਂ, ਦੱਸੋ ਨਾ ਕੀ ਗੱਲ ਹੈ। ਤੁਹਾਡੇ ਕੋਲ ਤੇ ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਤੁਸੀਂ ਮੈਂਟਲੀ ਠੀਕ ਹੋ।
ਮੈਂ ਨਹੀਂ ਚੈੱਕ ਕਰਾਂਗੀ।
ਚੈੱਕ ਕੀ ਕਰਾਉਣਾ ਤੁਹਾਡੇ ਕੋਲ?
ਤੇ ਜਾਓ।
ਨਹੀਂ, ਤੁਸੀਂ ਤਾਂ ਲੱਗਦੇ ਨਹੀਂ।
ਠੀਕ ਹੈ, ਤੂੰ ਜਾ।
ਹਾਂ।
ਬਹੁਤ ਹੋ ਗਿਆ, ਬਹੁਤ ਹੋ ਗਿਆ, ਬਸ।
ਹਾਂ।
ਬਹੁਤ ਹੋ ਗਿਆ ਮੈਡਮ, ਬਹੁਤ ਹੋ ਗਿਆ।
ਵਾਇਰਲ ਹੋਈ ਸੀਗੀ ਆਈ ਡਿਪਾਰਟਮੈਂਟ ਦੇ ਵਿੱਚ, ਕੀ ਕਾਰਵਾਈ ਕੀਤੀ ਗਈ ਹੈ?
ਅ, ਸਾਡੇ ਸਿਵਲ ਹਸਪੀਟਲ ਵਿਖੇ ਜਿਹੜੇ ਸਾਡੇ ਆ- ਆਪਣੇ ਇੱਥੇ ਤੈਨਾਤ ਆਈ ਸਰਜਨ ਹੈਗੇ ਆ ਡਾਕਟਰ ਨੇਹਾ ਗੁਪਤਾ, ਉਹ ਮੈਟਰਨਿਟੀ ਲੀਵ ਤੇ ਚੱਲ ਰਹੇ ਹੈਗੇ ਆ। ਉਹਨਾਂ ਦੀ ਅ, ਥਾਂ ਤੇ ਡੈਪੂਟੇਸ਼ਨ ਤੇ ਡਾਕਟਰ ਸਾਹਿਬ ਦੀ ਡਿਊਟੀ ਲੱਗੀ ਸੀਗੀ। ਸੋਮਵਾਰ, ਮੰਗਲਵਾਰ, ਬੁੱਧਵਾਰ ਡਾਕਟਰ ਅੰਕਿਤ ਹੈਗੇ ਆ, ਉਹਨਾਂ ਦੀ ਡਿਊਟੀ ਲੱਗੀ ਸੀਗੀ ਤੇ ਸ਼- ਵੀਰ, ਸ਼ੁੱਕਰ, ਸ਼ਨੀ ਜਿਹੜੇ ਹੈਗੇ ਅਪਥਲਮਿਕ ਅਫਸਰ ਹੈਗੇ ਆ, ਉਹਨਾਂ ਦੀ ਡਿਊਟੀ ਲੱਗੀ ਸੀਗੀ। ਤੇ ਕੱਲ ਇੱਕ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਉਹਨਾਂ ਨੇ ਕਿਸੇ ਪੇਸ਼ੈਂਟ ਨੂੰ ਦੇਖਣ ਤੋਂ ਮਨਾ ਕੀਤਾ ਜਾਂ ਉਹਦੇ ਨਾਲ ਬਦਤਮੀਜ਼ੀ ਕੀਤੀ ਹੈਗੀ ਆ। ਮਾਨਯੋਗ ਸਿਵਲ ਸਰਜਨ ਡਾਕਟਰ ਅਦਿਤੀ ਸਲਾਰੀਆ ਨੇ ਬਹੁਤ ਹੀ ਇਹਦਾ ਕੜਾ ਸੰਗਿਆਨ ਲਿਆ ਹੈਗਾ ਹੈ ਤੇ ਉਹਦੀ ਜਿਹੜੀ ਡੈਪੂਟੇਸ਼ਨ ਹੈਗੀ ਹੈ, ਉਹਦੀ ਕੈਂਸਲ ਕਰ ਦਿੱਤੀ ਹੈਗੀ ਹੈ ਤੇ ਵਾਪਸ ਉਹਨੂੰ ਆਪਣੀ ਓਰੀਜਨਲ ਪਲੇਸ ਆਫ ਪੋਸਟਿੰਗ ਦੀ ਥਾਂ ਤੇ ਭੇਜ ਦਿੱਤਾ ਹੈਗਾ।
ਉਹਨਾਂ ਦੇ ਖਿਲਾਫ ਉਹਨਾਂ ਨੇ
ਅਸੀਂ ਜਿਹੜਾ ਹੈਗਾ ਹੈ ਜੋ ਵੀ ਅਹ, ਅਹ, ਕਾਰਵਾਈ ਹੈਗੀ ਆ, ਅਸੀਂ ਅਸੀਂ ਲੈਟਰ ਲਿਖ ਕੇ ਮੈਂ ਉੱਚ ਉੱਚ ਅਧਿਕਾਰੀਆਂ ਨੂੰ ਉਹਨੂੰ ਦੇ ਦੇਣਾ ਹੈਗਾ ਤੇ ਜੋ ਵੀ ਕਾਰਵਾਈ ਉਹਨਾਂ ਵੱਲੋਂ ਆਏਗੀ, ਅਸੀਂ ਉਸ ਹਿਸਾਬ ਨਾਲ ਐਕਸ਼ਨ ਕਰਾਂਗੇ।
ਸੁਨੇਹਾ ਕੀ ਦੇਣਾ ਚਾਹੁੰਦੇ ਲੋਕਾਂ ਨੂੰ ਵੀ ਤੇ ਡਾਕਟਰਾਂ ਨੂੰ?
ਲੋਕਾਂ ਨੂੰ ਮੈਂ ਸੁਨੇਹਾ ਦੇਣਾ ਚਾਹੁੰਦਾ, ਡਾਕਟਰਸ ਨੂੰ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਜਿਹੜਾ ਸਾਡੇ ਕੋਲ ਜਿਹੜਾ ਆਉਂਦਾ ਹੈ, ਉਹ ਪਹਿਲੇ ਆਲਰੇਡੀ ਪਰੇਸ਼ਾਨ ਹੁੰਦਾ ਹੈਗਾ ਹੈ ਤੇ ਡਾਕਟਰਸ ਨੂੰ ਚਾਹੀਦਾ ਹੈਗਾ ਹੈ ਕਿ ਉਹਨਾਂ ਨਾਲ ਬਹੁਤ ਹੀ ਨਰਮੀ ਨਾਲ, ਪਿਆਰ ਨਾਲ ਤੇ ਉਹਨਾਂ ਨੂੰ ਰੋਗ ਮੁਕਤ ਕਰਨ ਦੀ ਕੋਸ਼ਿਸ਼ ਕਰਨ, ਨਾ ਕਿ ਉਹਨਾਂ ਨਾਲ ਗਾਲੀ ਗਲੋਚ ਜਾਂ ਝੜਪ ਕਰਨ ਜਾਂ ਨਾ ਕਰਨ। ਤੇ ਇਸ ਕਰਕੇ ਲੋਕਾਂ ਨੂੰ ਵੀ ਮੈਨੂੰ ਇਹ ਅਹ, ਕਹਿਣਾ ਚਾਹੁੰਦਾ ਹੈ ਕਿ ਸਿਵਲ ਹਸਪੀਟਲ ਵਿੱਚ ਸਾਰੀਆਂ ਕਿਸਮ ਦੀਆਂ ਸੁਵਿਧਾਵਾਂ, ਹਰ ਕਿਸਮ ਦਾ ਸਪੈਸ਼ਲਿਸਟ ਅਵੇਲੇਬਲ ਹੈਗਾ ਹੈ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈਗੀ ਤੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।